ਇੱਧਰ ਵੀ ਵੇਖ ਲਾ, ਸੁਪਰਡੈਂਟ ਵੀ।
ਨਹੀਂ, ਕਿਵੇਂ ਤਾਲਾ ਕਿਵੇਂ ਲੱਗਿਆ? ਤਾਲਾ ਕਿਵੇਂ ਲੱਗਿਆ ਵੀ?
ਇਹਦਾ ਜੀ
ਵੀਡੀਓ ਦਫ਼ਤਰ ਨੂੰ ਤਾਲਾ ਕਿਵੇਂ ਲੱਗਿਆ?
ਤਾਂ ਸਰ ਕਹਿ ਸਕਦੇ ਮੈਂ ਤਾਂ ਪੰਚਾਇਤ ਸਕੱਤਰ, ਆਪਾਂ ਤਾਂ ਸਰਪੰਚ ਸਾਹਿਬ ਬੁਲਾਇਆ, ਕੰਮ ਕਰ ਰਹੇ ਜੀ, ਕੰਮ ਕਰ ਰਹੇ ਜੀ।
ਇਹਦਾ ਕੰਮ ਕਰ ਰਹੇ।
ਬਾਕੀ ਪੰਚਾਇਤ ਸੈਕਟਰੀ
ਇਹ ਇਹ- ਬਾਕੀ ਸਰ ਫੀਲਡ 'ਚ ਹੀ ਹੈਗੇ ਆ, ਉਹ ਜਿਹੜੀਆਂ ਬੀਡੀਸੀ ਕਮੇਟੀ।
ਹੁਣ ਪੁੱਛੋ ਕਿ ਤਾਲਾ ਕਿਉਂ ਲਾਇਆ ਦਫ਼ਤਰ ਨੂੰ? ਤਾਲਾ ਕੌਣ ਲਾਉਂਦਾ?
ਦਫ਼ਤਰ ਤਾਲਾ ਤਾਂ ਨਹੀਂ ਲੱਗਣਾ ਚਾਹੀਦਾ ਪਤਾ ਸਰ, ਉਹ ਇੱਥੇ ਸਾਡੇ ਸੇਵਾ ਹੁੰਦੇ।
ਇਹ ਕਿਹਦਾ ਦਫ਼ਤਰ ਆ? ਲਿਆ ਯਾਰ ਜਰਾ।
ਹਾਂ।
ਉਹ ਇੱਥੇ ਇੱਥੇ ਕੌਣ ਬਹਿੰਦਾ ਵੀ? ਇੱਥੇ ਕੌਣ ਬਹਿੰਦਾ?
ਹਾਂਜੀ, ਇੱਥੇ ਸਰ ਇਹ ਪੰਚਾਇਤ ਵਾਲਾ ਅਮਨ ਬੈਠਦਾ, ਉਹ ਉਹਨਾਂ ਦੀ ਸਟ੍ਰਾਈਕ ਚੱਲਦੀ ਪਈ ਹੈ, ਪਤਾ ਨਹੀਂ ਉਹ ਸੈਲਰੀ ਸੁਲਰੀ ਦਾ ਡਿਸਪਿਊਟ ਹੈ।
ਇਹ ਇਹਦੇ ਕੌਣ ਬਹਿੰਦਾ?
ਇਹ ਪੰਚਾਇਤ ਆਨਲਾਈਨ ਪੇਮੈਂਟ ਪਾਉਂਦੇ।
ਈ ਪੰਚਾਇਤ ਜੀ, ਈ ਪੰਚਾਇਤ। ਅੱਛਾ,
ਇੱਧਰ ਮੈਡਮ ਬੈਠਦੇ ਹਰਜਿੰਦਰ ਜੀ, ਇਹ ਹਰਜਿੰਦਰ, ਉਹ ਈ ਪੰਚਾਇਤ।
ਇਹ ਕੌਣ ਹੈ? ਇਹ ਕਿੱਥੇ ਨੇ?
ਇਹ ਉਹ ਸਟ੍ਰਾਈਕ ਤੇ ਨੇ, ਇਹ ਦੋਨੋਂ ਤਾਂ ਸਟ੍ਰਾਈਕ ਤੇ। ਤੇ ਇੱਧਰ ਆਪਣੇ ਉਹ ਮੁੰਡਾ ਬੈਠਦਾ ਕਲਰਕ ਸਾਡਾ ਆਪਣਾ।
ਸੁਪਰਡੈਂਟ ਕਿੱਥੇ?
ਤੇਰੇ ਦੇਖ ਪਤਾ ਨਹੀਂ, ਪਰ ਮੈਂ ਤਾਂ ਮੈਂ ਲੈ ਹੈ ਮੈਂ ਬੋਲ ਲੈਣਾ ਇਹ ਚੱਕ
ਉਹ ਫੋਨ ਕਰੋ ਹੁਣ, ਫੋਨ ਕਰੋ, ਕਿੱਥੇ? ਟਾਈਮ ਨੋਟ ਕਰੋ ਜਰਾ।
ਵਿਕਰਮ।
ਨਹੀਂ, ਸੁਪਰਡੈਂਟ ਆਪ ਕਿੱਥੇ ਹੈ?
ਸੁਪਰਡੈਂਟ ਤੇ ਹੈ ਜੀ, ਉਹ ਕਲਰਕ ਹੈਗਾ ਜੀ,
ਇਹ ਸੁਪਰਡੈਂਟ ਤੁਸੀਂ ਹੋ ਤੇ ਸੀਟ ਤੇ ਨਹੀਂ ਬੈਠੇ?
ਹਾਂਜੀ, ਮੈਂ ਨਹੀਂ, ਇਹ ਸੀਟ ਉਹ ਉਧਰ ਬੈਠ, ਉਧਰ ਇਹ ਸੀਟ ਉਧਰ ਹੈ ਜੀ।
ਵੀਡੀਓ ਦੇ ਦਫ਼ਤਰ ਨੂੰ ਤਾਲਾ ਕਿਉਂ ਲੱਗਿਆ?
ਤਾਲਾ ਖੁਲਾ ਦੋ ਯਾਰ, ਉਹ ਤਾਲਾ ਖੁਲਾਇਆ ਜੀ।
ਤਾਲਾ ਕਿਵੇਂ ਲੱਗ ਸਕਦਾ ਸਰਕਾਰੀ ਦਫ਼ਤਰ ਨੂੰ?
ਉਹ ਤਾਲਾ ਲਾ ਕੇ ਗਏ
ਕਦੋਂ ਦੇ ਗਏ?
ਆਪਣਾ ਰਾਤ ਦੇ ਵਾਸਤੇ, ਫਿਰ ਤੇ ਰਾਤ ਦੇ ਨਹੀਂ, ਕੱਲ ਸ਼ਾਮ ਨੂੰ।
ਅੱਜ ਆਏ ਨਹੀਂ? ਛੁੱਟੀ ਕੋਈ
ਹਾਂਜੀ, ਫਿਰ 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 ਹੈਗੇ ਮੈਂ ਫਿਰ ਕੀਤਾ ਹੀ ਪੰਗਾ, ਫਿਰ ਫਿਰ ਹੈਗੇ।
ਨਹੀਂ? ਕੋਈ ਛੁੱਟੀ?
ਛੁੱਟੀ ਨਹੀਂ।
ਇਹਦੇ ਅਟੈਂਡੈਂਸ ਕੌਣ ਲਾਉਂਦਾ?
ਅਟੈਂਡੈਂਸ ਇਹਨਾਂ ਦੀ ਲੱਗਦੀ ਨਹੀਂ, ਫਿਰ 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 ਡਿਊਟੀ ਸਾਹਿਬ ਹੈਗੇ ਨਾ।
ਸੰਜੀਵ, ਤਾਲੇ ਦੀ ਫੋਟੋ ਖਿੱਚ। ਖਿੱਚ ਲਈ।
ਕਰ ਯਾਰ।
ਕਰ ਲਈ, ਕਰ ਲਈ, ਕਰ ਲਈ, ਹੋ ਗਈ ਫੋਟੋ ਪਹਿਲਾਂ ਜੀ।
ਨਹੀਂ ਨਹੀਂ, ਫੋਟੋ ਕਰ ਪੂਰੀ। ਆ ਆ, ਇਹ- ਇਹਨੂੰ ਲੈ ਕੇ ਆਈ ਆਪ, ਦੇਖ ਪੂਰਾ ਬੁਲਾ ਉਹ ਯਾਰ, ਪੂਰੀ ਲਿਆ ਨਾ ਲੈ ਕੇ।
ਲੈ ਇੱਕ ਮਿੰਟ ਜੀ, ਸਾਰੇ ਲੈ ਕੇ ਆਣੇ, ਇੱਧਰੋਂ ਆਉਣੀ ਨਹੀਂ।